ਜੈ ਗੁਰਦੇਵ, ਧੰਨ ਗੁਰਦੇਵ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਦੇਖੋ ਜੋ ਪਾਲਕੀ ਸਾਹਿਬ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ, ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਪ੍ਰਭਾਤ ਫੇਰੀ ਜੋ ਸੰਗਤਾਂ ਵੱਲੋਂ ਕੱਢੀ ਜਾਂਦੀ ਆ, ਉਹਦੇ ਵਾਸਤੇ ਇਹ ਤਿਆਰ ਹੋ ਰਹੀ ਆ। ਸਾਡੇ ਬਹੁਤ ਹੀ ਸਤਿਕਾਰਯੋਗ ਰਿੰਕੂ ਸੁਮਨ ਜੀ ਜੋ ਤਿਆਰ ਕਰਦੇ ਹਨ, ਬਹੁਤ ਸੋਹਣੀਆਂ ਸੋਹਣੀਆਂ ਪਾਲਕੀਆਂ ਬਣਾਉਂਦੇ ਆ। ਦੇਖੋ, ਸਾਈਡਾਂ ਤੇ ਸਤਨਾਮ ਲਿਖਿਆ ਹੋਇਆ ਹੈ ਔਰ ਹਾਲੇ ਤਿਆਰ ਹੋ ਰਹੀ ਹੈ, ਹਾਲੇ ਤਿਆਰ ਹੋ ਰਹੀ ਹੈ। ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ। ਸੋ ਜਿਸ ਕਿਸੇ ਨੇ ਵੀ ਬਣਵਾਉਣੀ ਹੋਵੇ, ਜਿਸ ਕਿਸੇ ਨੇ ਬਣਵਾਉਣੀ ਹੋਵੇ, ਬਣਵਾ ਸਕਦਾ। ਹਾਲੇ ਉੱਪਰ ਗੁੰਮਟ ਲੱਗਣਾ ਜੋ ਬਹੁਤ ਹੀ ਸੋਹਣਾ ਲੱਗੇਗਾ। ਸਾਹਮਣੇ ਜਿੱਥੇ ਹਰ ਦਾ ਨਿਸ਼ਾਨ ਸਾਹਿਬ ਜੋ ਲੋਗੋ ਰੱਖਿਆ ਹੋਇਆ, ਉਹਦੇ ਤੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਸਰੂਪ ਲੱਗੇਗਾ। ਜੋ ਸੰਗਤਾਂ ਪਾਲਕੀ ਲੈ ਕੇ ਜੋ ਪ੍ਰਭਾਤ ਫੇਰੀ ਵਿੱਚ ਜਾਂਦੀਆਂ, ਉਹਦੇ ਵਾਸਤੇ ਪਾਲਕੀ ਸਾਹਿਬ ਤਿਆਰ ਕਰ ਰਹੇ। ਸੋ ਦੇਖੋ, ਬਹੁਤ ਹੀ ਸੋਹਣੇ ਸੋਹਣੇ ਤਿਆਰ ਕਰਕੇ ਇਹ ਬਣਾਏ ਜਾਂਦੇ ਆ। ਤੇ ਇੱਥੇ ਆਣ ਕੇ ਤੁਸੀਂ ਕਿਸੇ ਤੋਂ ਵੀ ਪੁੱਛ ਕੇ, ਨਵੀਂ ਅਬਾਦੀ ਜੱਲੋਵਾਲ ਗੁਰੂ ਘਰ ਦੇ ਨੇੜੇ ਰਿੰਕੂ ਸੁਮਨ ਜੀ ਜਾਂ ਜੈ ਗੁਰਦੇਵ ਚੱਕੀ ਵਾਲੇ ਪੁੱਛ ਕੇ, ਜਾਂ ਇੱਧਰ ਸਾਹਮਣੇ ਜਗ੍ਹਾ ਹੈ ਬਾਬਾ ਸੁਨਹਿਰੀ ਸਾਈਂ ਜੀ, ਬਿਲਕੁਲ ਉਹਦੇ ਆਪੋਜੀਟ ਦੁਕਾਨ ਹੈ। ਕਿਉਂਕਿ ਨਾ ਪਤਾ ਲੱਗੇ ਤਾਂ ਪਤਾ ਲੱਗ ਸਕਦਾ। ਇਹ ਸਾਡੇ ਵੀਰ ਵੱਡੇ ਭਾਜੀ ਬਿੱਲਾ ਸੁਮਨ ਜੀ, ਇਹਨਾਂ ਦੇ ਬੇਟੇ ਤਿਆਰ ਕਰਦੇ ਆ ਤੇ ਬਹੁਤ ਸੋਹਣੇ ਸੋਹਣੀਆਂ ਇਹ ਬਣਾਉਂਦੇ ਹੈ। ਹਰ ਦੇ ਜੋ ਲੋਗੋ ਆ, ਜੋ ਨਿਸ਼ਾਨ ਸਾਹਿਬ ਆ, ਇਹ ਵੀ ਤੁਸੀਂ ਬਣਵਾ ਸਕਦੇ, ਲਾਈਟਾਂ ਦੇ ਵਿੱਚ ਲੱਗਾ ਹੁੰਦਾ ਤੇ ਆਪਣੇ ਆਮ ਘਰ ਦੇ ਵਿੱਚ ਵੀ ਤੁਸੀਂ ਆਪਣੇ ਘਰਾਂ ਦੇ ਵਿੱਚ ਵੀ ਇਹ ਲਗਵਾ ਸਕਦੇ ਹੋ। ਉਹ ਦੇਖੋ ਕਿੰਨੇ ਸੋਹਣੇ, ਇੱਥੇ ਜਗ੍ਹਾ ਘੱਟ ਆ ਘੁੰਮਣ ਵਾਸਤੇ, ਨਹੀਂ ਤਾਂ ਤੁਹਾਨੂੰ ਸਾਰੀ ਹੀ ਪਾਲਕੀ ਦਿਖਾਉਂਦੇ। ਦੇਖੋ।
ਉਧਰਲੇ ਪਾਸੇ ਸਤਨਾਮ, ਵਾਹਿਗੁਰੂ, ਇੱਧਰ ਵਾਹਿਗੁਰੂ, ਉੱਧਰ ਸਤਨਾਮ।
ਹਾਂਜੀ। ਇਹ ਦੇਖੋ, ਇਹ ਆਪਣੀ ਮਰਜ਼ੀ ਹੈ, ਤੁਸੀਂ ਇੱਥੇ ਜੈ ਗੁਰਦੇਵ ਲਿਖਾਉਣਾ ਆ, ਸਤਨਾਮ ਲਿਖਾਉਣਾ ਆ, ਹਰ ਦਾ ਲੋਗੋ ਲਗਾਉਣਾ ਆ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਇਹ ਦੇਖੋ ਕਿੰਨੇ ਸੋਹਣੇ, ਕਿਉਂਕਿ 12 ਫਰਵਰੀ 2025 ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਆ ਰਿਹਾ, ਉਸ ਦੇ ਵਾਸਤੇ ਇਹ ਜੋ ਅਲੱਗ-ਅਲੱਗ ਪਾਲਕੀਆਂ ਤਿਆਰ ਕੀਤੀਆਂ ਜਾ ਰਹੀਆਂ। ਭਾਈ ਉੱਧਰ ਵੀ ਤਿਆਰ ਹੈ, ਹੈ ਨਾ? ਚਲੋ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਹੋਰ ਵੀ ਪਾਲਕੀ ਸਾਹਿਬ ਦਿਖਾਉਂਦੇ, ਕਿਉਂਕਿ ਜਿਹੜੀਆਂ ਤਿਆਰ ਕੀਤੀਆਂ ਜਾ ਰਹੀਆਂ
ਉਹਨੂੰ ਦੇ ਦਿਓ ਉਹ ਲਵਲੀ ਵਾਲਿਆਂ ਨੂੰ, ਲਵਲੀ ਵਾਲੇ ਲੱਡੂ ਉਹ ਭੈਣ।
ਤੁਹਾਨੂੰ ਦਿਖਾਲਦੇ ਹਾਂ ਹੋਰ, ਕਿਉਂਕਿ ਜਗ੍ਹਾ ਹੁਣ ਘੱਟ ਹੋਣ ਕਾਰਨ। ਆ ਜਾਓ ਤੁਸੀਂ ਵੀ। ਆਹ ਦੇਖੋ, ਹੋਰ ਵੀ ਸੰਗਤਾਂ ਦੀਆਂ ਪਾਲਕੀਆਂ ਤਿਆਰ ਕੀਤੀਆਂ ਜਾ ਰਹੀਆਂ। ਦੇਖੋ ਕਿੰਨੀ ਸੋਹਣੀ, ਬਹੁਤ ਹੀ ਸੋਹਣੀ। ਤੇ ਜਦੋਂ ਤਿਆਰ ਹੁੰਦੀਆਂ ਪੂਰੀਆਂ ਨਾ, ਫੇਰ ਹੀ ਆਨੰਦ ਆਉਂਦਾ ਦੇਖਣ ਵਾਸਤੇ, ਕਿਉਂਕਿ ਇਹ ਜੇ ਤਿਆਰ ਕਰ ਰਹੇ ਆ। ਸੋ ਮਿਲਾਉਂਦੇ ਤੁਹਾਨੂੰ ਜਿਹੜੇ ਬਣਾਉਂਦੇ ਵੀਰ, ਉਹ ਕੰਟੈਕਟ ਨੰਬਰ ਵੀ ਦੇਣਗੇ ਤੇ ਉਹਨਾਂ ਨਾਲ ਤੁਸੀਂ ਫੋਨ ਤੇ ਗੱਲ ਵੀ ਕਰ ਸਕਦੇ ਹੋ। ਸੋ ਦੇਖੋ, ਆਓ ਤੁਹਾਨੂੰ ਮਿਲਾਉਂਦੇ ਆ ਵੀਰ ਨਾਲ। ਕਿੱਥੇ ਗਿਆ ਰਿੰਕੂ? ਆ ਜਾਓ ਰਿੰਕੂ,
ਰਿੰਕੂ।
ਆਈ ਜਰਾ, ਆ ਜਾਓ, ਤੁਹਾਨੂੰ ਮਿਲਾਉਣੇ ਜਿਹੜੇ ਵੀਰ ਸਾਡੇ ਬਣਾਉਂਦੇ ਆ ਪਾਲਕੀ ਸਾਹਿਬ। ਦੇਖੋ ਇੱਥੇ ਬਹੁਤ ਸੋਹਣੇ ਸੋਹਣੇ ਆ। ਦੇਖੋ ਗੁਰੂ ਘਰ ਜੋ ਸਤਿਗੁਰੂ ਰਵਿਦਾਸ ਧਾਮ ਬੂਟਾ ਮੰਡੀ ਦਾ ਬਣਿਆ ਹੋਇਆ। ਤੁਸੀਂ ਮੰਦਿਰ, ਗੁਰੂ ਘਰ ਜੋ ਮਰਜ਼ੀ ਬਣਵਾ ਸਕਦੇ ਦੇਖੋ। ਤੇ ਆਓ ਰਿੰਕੂ ਜੀ, ਦੱਸਿਓ ਇਹਦੇ ਬਾਰੇ, ਜੇ ਸੰਗਤ ਨੇ ਤੁਹਾਨੂੰ ਮਿਲਣਾ ਹੋਵੇ ਕਿੱਦਾਂ ਮਿਲ ਸਕਦਾ? ਸਾਹਿਲ ਜੀ, ਹਾਂਜੀ
ਹਾਂਜੀ ਹਾਂਜੀ ਹਾਂਜੀ, ਜੈ ਗੁਰਦੇਵ ਜੀ ਤੁਹਾਨੂੰ ਸਾਰੀ ਸੰਗਤ ਨੂੰ।
ਇੱਕ ਮਿੰਟ ਇੱਥੇ ਆ ਜਾਓ।
ਹਾਂਜੀ
ਹਾਂ ਆਉਂਦੀ, ਠੀਕ ਹੈ ਫੋਟੋ ਸਾਹਿਬ। ਸੰਗਤ ਜੀ ਮਿਲਣਾ ਹੋਵੇ ਤੇ ਸਾਡੇ ਵੀਰ ਆ ਰਿੰਕੂ ਸੁਮਨ ਜੀ, ਇਹ ਬਣਾਉਂਦੇ ਪਾਲਕੀ ਸਾਹਿਬ। ਇਹਨਾਂ ਨੂੰ ਜਾਣਕਾਰੀ ਇਹਨਾਂ ਤੋਂ ਹਾਸਲ ਕਰਦੇ ਆ। ਜੇ ਕਿਸੇ ਸੰਗਤ ਨੇ ਮਿਲਣਾ ਹੋਵੇ ਜਾਂ ਬਣਵਾਉਣੀ ਹੋਵੇ, ਉਹ ਕਿੱਦਾਂ ਕੰਟੈਕਟ ਕਰ ਸਕਦਾ ਜਾਂ ਕਿੱਦਾਂ ਇੱਥੇ ਆ ਸਕਦਾ, ਇੱਥੇ ਦੀ ਲੋਕੇਸ਼ਨ ਆ, ਜਾਂ ਤਾਂ ਮੇਰੇ ਨੰਬਰ ਤੁਹਾਨੂੰ ਪਤਾ ਹੀ ਫੇਸਬੁੱਕ 'ਤੇ ਹੁੰਦਾ ਹੀ ਆ, ਮੇਰੇ ਨਾਲ ਕੰਟੈਕਟ ਕਰ ਸਕਦੇ, ਮੈਂ ਤੁਹਾਨੂੰ ਉਹਨਾਂ ਦਾ ਨੰਬਰ ਦੇ ਦਾਂਗਾ, ਤੇ ਜਾਂ ਇਹ ਵੀਰ ਨਾਲ ਆਪਣਾ ਨੰਬਰ ਦੇਣਗੇ ਤੇ ਜ਼ਰੂਰ ਇਹਨਾਂ ਨਾਲ ਕੰਟੈਕਟ ਕਰਕੇ, ਕਿਉਂਕਿ ਪਿੱਛੇ ਜੇ ਸਾਡੇ ਯੋਗਰਾਜ ਜੱਸਲ ਜੀ, ਜਿਨ੍ਹਾਂ ਦਾ ਚੈਨਲ ਰਵਿਦਾਸੀਆ ਸਮਾਜ ਪੰਜਾਬ, ਉਹਨਾਂ ਨੇ ਪਾਈਆਂ ਸੀ ਤੇ ਬਹੁਤ ਸੰਗਤਾਂ ਨੇ ਬਣਵਾਈਆਂ ਵੀ ਆ ਤੇ ਬਣਾ ਵੀ ਰਹੇ।
ਹਾਂਜੀ ਹਾਂਜੀ, ਬਿਲਕੁਲ
ਹੁਣ ਵੀ ਲਗਾਤਾਰ 3-4 ਜਿਹੜੀਆਂ ਪਾਲਕੀ ਸਾਹਿਬ ਦੀਆਂ ਤਿਆਰੀ ਚੱਲ ਰਹੀ ਆ, ਹੋਰ ਵੀ ਆਰਡਰ ਆਏ ਹੋਏ ਆ, ਕਿਉਂਕਿ ਸੰਗਤਾਂ ਨੂੰ ਪਤਾ ਨਹੀਂ ਹੈਗਾ ਵੀ ਕਿੱਥੋਂ ਬਣਵਾਈਏ ਜਾਂ ਕਿੱਦਾਂ ਬਣਵਾਈਏ।
ਚੱਲ ਰਿਹਾ। ਹਾਂਜੀ
ਸੰਗਤਾਂ ਬਹੁਤ ਚਾਹੁੰਦੀਆਂ ਕਿ ਬਹੁਤ ਸੋਹਣੀਆਂ ਪਾਲਕੀ ਇੱਦਾਂ ਦੀਆਂ ਬਣਨੀਆਂ ਚਾਹੀਦੀਆਂ। ਤੇ ਅਸੀਂ ਰਿੰਕੂ ਜੀ ਨੂੰ ਬੇਨਤੀ ਕਰਾਂਗੇ ਕਿ ਉਹ ਆਪਣੇ ਬਾਰੇ ਦੱਸਣ ਤੇ ਕਿੱਦਾਂ ਆਪਾਂ ਕੰਟੈਕਟ ਕਰ ਸਕਦੇ ਹਾਂ ਸੰਗਤਾਂ ਜੀ।
ਹਾਂਜੀ, ਜੈ ਗੁਰਦੇਵ ਜੀ। ਸੰਗਤਾਂ ਨੂੰ ਬਹੁਤ ਬਹੁਤ ਮਿਹਰਬਾਨੀ Baba Amarjeet Kumar Ravidassia ਜੀ, ਜਿਨ੍ਹਾਂ ਦੇ ਆਪਾਂ ਚੈਨਲ ਥਰੂ ਆਪਾਂ ਇਹਨਾਂ ਨੇ ਸਾਡੀ ਐਡਿੰਗ ਕੀਤੀ ਹੈਗੀ ਹੈ ਤੇ ਬਹੁਤ ਵਧੀਆ ਸਾਨੂੰ ਸਹਿਯੋਗ ਮਿਲਿਆ ਸੰਗਤਾਂ ਦਾ ਤੇ ਸਾਨੂੰ ਦੂਰੋਂ ਦੂਰੋਂ ਪਾਲਕੀਆਂ ਦੇ ਆਰਡਰ ਜਿੱਦਾਂ ਆ ਰਿਹਾ ਜੀ ਤੇ ਅਸੀਂ ਇਹਨਾਂ ਦੇ ਬੜੇ ਧੰਨਵਾਦੀ ਹਾਂ।
ਉੱਚੀ ਬੋਲੋ।
ਅਸੀਂ ਬੂਟਾ ਮੰਡੀ ਨੀਅਰ ਜੱਲੋਵਾਲ ਆਬਾਦੀ ਦੇ ਰਹਿਣ ਵਾਲੇ ਹਾਂ ਜੀ ਤੇ ਬਹੁਤ ਇਹਨਾਂ ਦਾ ਸਤਿਕਾਰ ਕਰਦੇ ਹਾਂ। ਸਾਡਾ ਬਹੁਤ ਯਾਨੀ ਕਿ ਚਲੋ ਮਹਾਰਾਜ ਦੀ ਰੋਟੀ ਪਾਣੀ ਚੱਲੀ ਜਾਂਦਾ ਜੀ ਕਿਰਪਾ ਨਾਲ। ਤੇ ਪਾਲਕੀ ਤਿਆਰ ਕਰਦੇ।
ਜੇ ਸੰਗਤਾਂ ਨੇ ਕੰਟੈਕਟ ਕਰਨਾ ਤਾਂ ਤੁਹਾਡੇ ਨਾਲ ਕਿੱਦਾਂ ਕਰ ਸਕਦੇ ਆ?
ਹਾਂਜੀ, ਤੁਹਾਡੇ ਨਾਲ ਆਪਣਾ ਅਪ ਡਾਊਨ ਹੁੰਦਾ ਹੀ ਰਹਿੰਦਾ, ਡੇਲੀ ਦਾ ਮਿਲਣਾ।
ਆਪਣਾ ਨੰਬਰ, ਨਹੀਂ ਨਹੀਂ, ਆਪਣਾ ਨੰਬਰ ਦਿਓ ਤੁਸੀਂ। ਨਹੀਂ ਨਹੀਂ, ਉਹ ਤਾਂ ਹੁੰਦਾ।
ਆਪਾਂ ਤੁਹਾਡੇ ਨਾਲ ਹੀ ਕੰਟੈਕਟ ਕਰ ਲੈਣਾ, ਆਪਾਂ ਕੰਟੈਕਟ ਨੰਬਰ।
ਫਿਰ ਵੀ ਤੁਸੀਂ ਆਪਣਾ ਨੰਬਰ ਦੇ ਦਿਓ ਤਾਂ ਕਿ ਤੁਹਾਡੇ ਨਾਲ ਸਿੱਧਾ ਡਾਇਰੈਕਟ ਗੱਲ ਕਰ।
ਹਾਂਜੀ, 8264958379।
ਇੱਕ ਵਾਰੀ ਦੁਬਾਰਾ ਰਿਪੀਟ ਹੌਲੀ ਹੌਲੀ ਕਰੋ ਆਰਾਮ ਨਾਲ,
82837, ਸੌਰੀ,
ਪੰਜਾਬੀ 'ਚ ਦੱਸ ਦਿਓ।
8264958379। ਠੀਕ ਹੈ ਜੀ। ਜੈ ਗੁਰਦੇਵ ਜੀ ਸਾਰੀ ਸੰਗਤ ਨੂੰ ਤੇ ਧੰਨਵਾਦ ਜੀ ਬਹੁਤ ਬਹੁਤ। ਬਾਕੀ ਹਲੇ ਕਾਫੀ ਕੰਮ ਮਹਾਰਾਜ ਦਾ ਸਰੂਪ ਵਗੈਰਾ ਲਗਾਉਣਾ ਹੈਗਾ ਤੇ ਵਿੱਚ ਪਿੱਲਰ ਵਗੈਰਾ ਲਗਾਉਣੇ, ਉੱਪਰਲਾ ਗੁੰਮਟ ਦਾ ਕੰਮ ਹੈਗਾ ਆ, ਕਾਫੀ ਕੰਮ ਹਲੇ ਪਿਆ ਆ।
ਕਿਉਂਕਿ ਇਹ ਸੰਗਤ ਜੀ ਤਾਂ ਵੀਡੀਓ ਆਪ ਜੀ ਨਾਲ ਸ਼ੇਅਰ ਕੀਤੀ ਆ ਤਾਂ ਕਿ ਹੋਰ ਵੀ ਸੰਗਤਾਂ ਨੂੰ ਪਤਾ ਲੱਗ ਸਕੇ ਵੀ ਪਾਲਕੀ ਸਾਹਿਬ ਹੁਣ ਤੋਂ ਹੀ ਤਿਆਰ ਹੋਣ ਲੱਗ ਪਏ, ਕਿਉਂਕਿ ਕਈ ਵਾਰੀ ਹੁੰਦਾ ਕਿ ਉੱਧਰੋਂ ਪ੍ਰਭਾਤ ਫੇਰੀ ਸ਼ੁਰੂ ਹੋ ਜਾਂਦੀ ਆ ਤੇ ਫਿਰ ਸੰਗਤਾਂ ਕਹਿ ਦਿੰਦੀਆਂ ਕਿ ਸਾਨੂੰ ਪਾਲਕੀ ਸਾਹਿਬ ਤਿਆਰ ਕਰਨ ਕੇ ਦਿਓ, ਕਿਉਂਕਿ ਤਕਰੀਬਨ ਇਹਨੂੰ ਤਿਆਰ ਕਰਨ ਨੂੰ ਵੀ ਘੱਟ ਤੋਂ ਘੱਟ 10 ਤੋਂ 15 ਦਿਨ ਜਾਂ 20 ਦਿਨ ਲੱਗ ਜਾਂਦੇ ਆ ਜੇ ਆਪਾਂ ਸਪੀਡ ਨਾਲ ਵੀ ਕਰੀਏ, ਕਿਉਂਕਿ ਇਹਦੀ ਬਹੁਤ ਬਰੀਕੀ ਨਾਲ ਕੰਮ ਕਰਨੇ ਪੈਂਦੇ ਆ ਔਰ ਬਹੁਤ ਬਰੀਕੀ ਦਾ ਕੰਮ ਆ।
ਹਾਂਜੀ
ਤਿਆਰੀ ਜਦੋਂ ਕਰਦਿਆਂ ਨੂੰ ਘੱਟ ਤੋਂ ਘੱਟ 20 ਦਿਨ ਲੱਗ ਜਾਂਦੇ। ਇਸ ਕਰਕੇ ਬੇਨਤੀ ਕਰਦੇ ਹਾਂ ਹੁਣ ਤੋਂ ਹੀ ਜੇ ਕਿਸੇ ਵੀ ਸੰਗਤ ਨੇ, ਚਾਹੇ ਉਹ ਇੰਡੀਆ ਦੇ ਵਿੱਚ ਕਿਸੇ ਵੀ ਕੋਨੇ ਦੇ ਵਿੱਚ ਹੋਵੇ, ਉਹ ਬਣਵਾਉਣਾ ਚਾਹੁੰਦਾ ਹੋਵੇ ਤਾਂ ਬਣਵਾ ਸਕਦਾ ਹੈ।
ਹਾਂਜੀ
ਬਾਕੀ ਪੰਜਾਬ ਜਲੰਧਰ ਵਿੱਚ ਤਾਂ ਬਹੁਤ ਸੰਗਤਾਂ ਹੈਗੀਆਂ ਜਿਨ੍ਹਾਂ ਨੂੰ ਪਤਾ, ਪਰ ਫਿਰ ਵੀ ਨਹੀਂ ਪਤਾ ਤਾਂ ਜ਼ਰੂਰ ਸਾਡੇ ਵੀਰ ਰਿੰਕੂ ਸੁਮਨ ਜੀ ਨਾਲ ਕੰਟੈਕਟ ਕਰਨ।
ਹਾਂਜੀ, ਬਿਲਕੁਲ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਜੈ ਗੁਰਦੇਵ, ਧੰਨ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ, ਸਤਿਨਾਮ।